ਆਹ ਗੇਅਰ ਵਾਲਾ ਸਾਇਕਲ ਰੇਟ ਆ ਪੰਜਾਹ ਹਜ਼ਾਰ ਰੁਪਏ, ਪਰ ਤੁਸੀਂ ਕਿੰਨੇ ਦਾ ਦੇ ਦੋਗੇ ਜੀ?
ਸਰਪੰਚ ਸਾਹਿਬ, ਤੁਹਾਡੇ ਤੇ ਆ, ਅੱਜ ਜਿੰਨੇ ਦਾ ਕਹੋਗੇ ਉਹਨੇ ਦੀ ਦੇ ਦਾਂਗੇ।
ਪੱਚੀ ਹਜ਼ਾਰ ਦਾ ਦੇ ਦਿਓ।
ਹੋਰ ਘੱਟ ਕਰਦੇ ਸਰਪੰਚ।
ਵੀਹ ਦਾ ਦੇ ਦਿਓ।
ਉਹ ਮੈਂ ਕਹਿਣਾ ਹੋਰ ਘੱਟ ਕਰਦੇ।
ਫਿਰ ਪੰਦਰਾਂ ਦਾ ਦੇ ਦਿਓ।
ਲੈ ਅੱਜ ਜੋੜੀ ਆਈ ਆ ਮੇਰੇ ਕੋਲ, ਲਾਲਾ ਜੀ ਦੀ ਵੀ ਜੋੜੀ ਆ ਗਈ ਤੇ ਸਰਪੰਚ ਦੀ ਵੀ।
ਉਹ ਤੂੰ ਖੜ ਜਾ, ਵੀਡੀਓ ਬਣਾ ਲਾ ਤੇ ਮੂੰਹ ਤੇ ਕਿਹੜੇ ਦੀ ਜੰਨਾ।
ਜਿੰਨੇ ਦਾ ਕਹੇਗਾ ਸਰਪੰਚ, ਹੋਰ ਘੱਟ ਕਰਦੇ ਹੁਣ ਤਾਂ ਅੱਧਾ ਮੌਕਾ।
ਮੈਂ ਤਾਂ ਕਹਣਾ ਦਸ ਦਾ ਦੇ ਦੇ।
ਲੈ ਸਰਪੰਚ, ਫਿਰ ਸੁਣ ਲੈ ਹੁਣ ਮੇਰੀ ਗੱਲ।
ਹਾਂ।
ਜਿਹੜਾ ਆਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ,
ਪੇਜ ਫੋਲੋ ਕਰਕੇ ਉਹਨੂੰ ਕਿੰਨੇ ਦਾ ਲਾ ਦੋਗੇ?
ਉਹਨੂੰ ਨੈਟ ਮੈਂ ਪਚੱਤਰ ਸੌ ਦਾ ਦੇ ਦੂੰਗਾ।
ਮੈਨੂੰ ਕਿੱਥੋਂ? ਬਠਿੰਡਾ ਸ਼ਹਿਰ ਤੋਂ ਆ ਖੜੇ ਨੇ ਸਾਈਕਲ ਹੀ ਸਾਈਕਲ, ਬਹੁਤ ਵਧੀਆ ਕੁਆਲਿਟੀ ਹੈਗੀ। ਲੋਕੇਸ਼ਨ ਦੱਸ ਦਿਓ।
Mittal trading company, Krishna market, Bathinda Malout road ਤੇ ਆ। Amazon ਦੀ ਮਾਰਕੀਟ ਆ ਕ੍ਰਿਸ਼ਨਾ ਮਾਰਕੀਟ, ਉੱਥੇ ਆਪਣਾ ਮਿੱਤਲ ਟ੍ਰੇਡਿੰਗ ਕੰਪਨੀ ਦਾ ਸ਼ੋਰੂਮ ਆ।
ਆਨਲਾਈਨ ਭੇਜ ਦੋਗੇ?
ਭੇਜ ਦਾਂਗੇ।
ਚੱਕੋ ਜੀ। ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਮੈਂ ਕੁਛ ਨਹੀਂ ਚਾਹੁੰਦਾ ਸਰਪੰਚ, ਸਵਾਦ ਵਾਲਾ ਆਉਂਦਾ ਭਾਈ।
ਸਾਈਕਲ ਚਲਾਓ, ਸਿਹਤ ਬਣਾਓ। ਜਿਹਨੇ ਸਾਈਕਲ ਲੈਣਾ ਬਾਈ ਕੋਲੇ ਬਠਿੰਡੇ ਆਓ।
ਬਾਈ ਜੀ, ਬੱਚਿਆਂ ਨੂੰ ਵੀ ਮੋਬਾਈਲਾਂ ਤੋਂ ਛੁਡਾ ਸਕਦੇ ਹੋ ਤੇ ਆਪਦੀ ਸਿਹਤ ਵੀ ਬਣਾ ਸਕਦੇ ਹੋ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ।
ਸਿਹਤ ਜ਼ਰੂਰੀ ਹੈ।
ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਬੜੇ ਬੜੇ ਢਿੱਡਾਂ ਵਾਲੇ, ਉਹਨਾਂ ਨੂੰ ਸੈਂਡ ਕਰ ਦਿਓ, ਸਾਈਕਲ ਚਲਾ ਕੇ ਉਹ ਵੀ ਆਪਣਾ ਢਿੱਡ ਘਟਾਉਣ।
ਗੇ
ਤੇ ਸਾਡਾ ਪੇਜ ਵੀ ਜ਼ਰੂਰ ਫੋਲੋ ਫੋਲੋ
ਕਰ
ਕਰਕੇ
ਕਰ ਲਿਓ।
ਲਿਓ।
ਬਾਈ ਜੀ, ਪੇਜ ਫੋਲੋ ਕਰਨਾ, ਫੇਰ ਪਚੱਤਰ ਸੌ ਦਾ ਦੇਊਂਗਾ ਮੈਂ।